ਅੱਜ ਦੇ ਦੌਰ ਵਿੱਚ ਹਰ ਇੱਕ ਬੰਦੇ ਦੇ ਹੱਥ ਦੇ ਵਿੱਚ ਮੋਬਾਈਲ ਹੈ, ਮੋਬਾਈਲ ਦੇ ਵਿੱਚ ਨੈੱਟ ਹੈ ਤੇ ਨੈੱਟ ਦੇ ਵਿੱਚ Social media ਸਾਈਟਾਂ ਨੇ, ਤੇ ਇਹ ਸਾਈਟਾਂ ਦੇ ਨਾਲ, Social media ਦੇ ਨਾਲ ਤਿੰਨ ਤਰ੍ਹਾਂ ਦੇ ਲੋਕ ਜੁੜਦੇ ਆ। ਪਹਿਲੇ ਉਹ ਜੋ ਸਿਰਫ ਇਹ ਸਾਈਟਾਂ ਨੂੰ ਦੇਖਦੇ ਨੇ, ਤੇ ਬਚੇ ਦੋ ਤਰ੍ਹਾਂ ਦੇ ਦੋ ਤਰ੍ਹਾਂ ਦੇ ਲੋਕ ਉਹ ਬਚ ਜਾਂਦੇ ਨੇ ਜੋ ਇਹਨਾਂ ਵਿੱਚ ਵੜਦੇ ਨੇ, Social media ਦੇ ਵਿੱਚ ਭਾਗ ਲੈਂਦੇ ਨੇ ਜਾਂ ਇਸ ਵਿੱਚੋਂ ਕੁਝ ਕੱਢਣਾ ਚਾਹੁੰਦੇ ਨੇ। ਇਹ ਦੋ ਤਰ੍ਹਾਂ ਦੇ ਲੋਕ ਜੋ ਹੁੰਦੇ ਆ, ਇਹਨਾਂ ਵਿੱਚ ਇੱਕ ਹੁੰਦੇ ਨੇ ਐਕਟਿਵ ਤੇ ਦੂਜੇ ਹੁੰਦੇ ਨੇ ਪੈਸਿਵ। ਐਕਟਿਵ ਲੋਕ ਇਸ ਵਿੱਚ ਭਾਗ ਵੀ ਲੈਂਦੇ ਨੇ, ਇਸ ਵਿੱਚ ਵੜਦੇ ਵੀ ਨੇ ਤੇ ਕੁਝ ਕੱਢ ਵੀ ਲੈਂਦੇ ਨੇ, ਪਰ ਜੋ ਪੈਸਿਵ ਹੁੰਦੇ ਨੇ ਉਹ ਇਸ ਵਿੱਚ ਵੜ ਤਾਂ ਜਾਂਦੇ ਨੇ, ਪਰ ਉਹ ਇਹੋ ਜਿਹੇ ਕਈ ਵਾਰ ਕਿਸੇ ਚੱਕਰ ਦੇ ਵਿੱਚ ਫਸਦੇ ਨੇ ਕਿ ਫੇਰ ਉਹਨਾਂ ਕੋਲ ਪਛਤਾਵੇ ਤੋਂ ਬਗੈਰ ਹੋਰ ਕੁਝ ਵੀ ਨਹੀਂ ਹੁੰਦਾ। ਜਿਵੇਂ ਕਹਿੰਦੇ ਨੇ ਕਿ ਜਾਗਦਿਆਂ ਦੀਆਂ ਕੱਟੀਆਂ ਤੇ ਸੁੱਤਿਆਂ ਦੇ ਕੱਟੇ। ਜੋ ਲੋਕ ਐਕਟਿਵ ਹੁੰਦੇ ਨੇ ਉਹ ਲੋਕ ਕੁਝ ਨਾ ਕੁਝ ਖੱਟ ਜਾਂਦੇ ਨੇ, ਪਰ ਜੋ ਲੋਕ ਅਵੇਸਲੇ ਹੋ ਕੇ ਕਿਸੇ ਕੰਮ ਨੂੰ ਕਰਦੇ ਆ, ਭਾਵੇਂ ਕੋਈ ਵੀ ਹੈ, ਨੈੱਟ ਦਾ ਵੀ, Social media ਦਾ ਵੀ ਐਦਾਂ ਦਾ ਹੀ ਹਾਲ ਹੈ। ਜੋ ਬੰਦਾ ਇਸ ਵਿੱਚ ਅਵੇਸਲਾ ਹੋ ਕੇ ਵੜ ਜਾਂਦਾ ਹੈ, ਉਹ ਬੰਦਾ ਇਸ ਵਿੱਚੋਂ ਨੁਕਸਾਨ ਹੀ ਉਠਾਉਂਦਾ ਹੈ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਇੱਕ ਮੁੰਡਾ Social media ਸਾਈਟ ਤੇ ਐਕਟਿਵ ਹੋਇਆ ਤੇ ਉਸ ਨੇ ਫਿਰ ਉਸ ਵਿੱਚੋਂ ਕੁਝ ਕੱਢਣਾ ਚਾਹਿਆ, ਪਰ ਉਹ ਕੱਢਣ ਦੀ ਬਜਾਏ ਇਹੋ ਜਿਹਾ Social media ਦੇ ਰਾਹੀਂ ਕਿਸੇ ਨਾਲ ਜੁੜਦਾ ਕਿ ਆਖਰ ਉਸ ਨਾਲ ਐਡਾ ਵੱਡਾ ਧੋਖਾ ਹੋ ਜਾਂਦਾ ਜਿਸ ਦੀ ਉਸ ਨੇ ਜ਼ਿੰਦਗੀ ਦੇ ਵਿੱਚ ਕਦੇ ਕਲਪਨਾ ਵੀ ਨਹੀਂ ਕੀਤੀ ਸੀ। ਕੀ ਹੈ ਸਾਰਾ ਮਾਮਲਾ? ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Punjab ਦਾ ਜ਼ਿਲ੍ਹਾ Jalandhar, Jalandhar ਦਾ Nakoder, Nakoder ਦਾ ਪਿੰਡ ਮੰਡਿਆਲਾ, ਇੱਥੋਂ ਦਾ ਰਹਿਣ ਵਾਲਾ ਦੀਪਕ ਜੋ ਕਿ ਛੇ ਸਾਲਾਂ ਤੋਂ Dubai ਵਿੱਚ ਰਹਿ ਰਿਹਾ ਸੀ। ਜ਼ਿੰਦਗੀ ਚੰਗੀ ਚੱਲ ਰਹੀ ਸੀ, ਪਰ ਉਸ ਨੇ ਆਪਣੇ ਮੋਬਾਈਲ ਦੇ ਵਿੱਚ Instagram I D ਬਣਾਈ। ਹੁਣ ਉਹ Instagram ਉੱਤੇ ਰੀਲਾਂ ਦੇਖਦਾ ਸੀ, Instagram ਦੇ ਨਾਲ ਜੁੜ ਜਾਂਦਾ ਹੈ ਤੇ ਰੀਲਾਂ ਦੇਖਦੇ ਦੇਖਦੇ ਇੱਕ ਕੁੜੀ ਮਨਪ੍ਰੀਤ ਕੌਰ, ਉਸ ਦੀ ਉਹ ਰੀਲ ਦੇਖਦਾ ਹੈ। ਰੀਲ ਦੇਖ ਕੇ ਉਹ ਫਿਰ ਉਸ ਦੀ ਪ੍ਰੋਫਾਈਲ ਤੇ ਜਾਂਦਾ ਹੈ। ਹੁਣ ਉਹ ਉਸ ਦੀ ਪ੍ਰੋਫਾਈਲ ਚੈੱਕ ਕਰਦਾ ਹੈ ਤੇ ਇਸ ਮਨਪ੍ਰੀਤ ਵੱਲ ਉਹ ਦੀਪਕ ਖਿੱਚ ਜਾਂਦਾ ਹੈ।
ਹੁਣ ਜੋ ਦੀਪਕ ਮਨਪ੍ਰੀਤ ਨਾਲ ਚੈਟ ਕਰਨਾ ਚਾਹੁੰਦਾ ਸੀ, ਜਾਣੀ ਉਸ ਨਾਲ ਗੱਲਬਾਤ ਕਰਨਾ ਚਾਹੁੰਦਾ ਸੀ। ਫਿਰ ਇਹਨਾਂ ਦੀ Social media ਦੇ ਉੱਤੇ ਹੀ ਚੈਟ ਹੁੰਦੀ ਹੈ। ਚੈਟ ਤੋਂ ਬਾਅਦ ਇਹ ਇੱਕ ਦੂਜੇ ਦਾ ਨੰਬਰ ਲੈਂਦੇ ਨੇ। ਹੁਣ ਇਹ WhatsApp ਤੇ ਆ ਜਾਂਦੇ ਨੇ, WhatsApp ਤੇ ਚੈਟ ਕਰਦੇ ਨੇ, ਗੱਲਾਂ ਕਰਦੇ ਨੇ, ਪਰ ਉਸ ਤੋਂ ਬਾਅਦ ਹੁਣ ਇਹ ਜੋ ਸਿਲਸਿਲਾ ਸੀ ਅੱਗੇ ਵੱਧ ਜਾਂਦਾ ਹੈ। ਹੁਣ ਇਹ ਦੋਸਤੀ ਪਿਆਰ ਵਿੱਚ ਬਦਲਦੀ ਹੈ, ਜਾਣੀ ਇਸ ਤੋਂ ਬਾਅਦ ਇਹ ਇੱਕ ਦੂਜੇ ਨਾਲ ਵੀਡੀਓ ਕਾਲ ਵੀ ਕਰਦੇ ਨੇ ਤੇ ਜੋ ਮਨਪ੍ਰੀਤ ਹੁੰਦੀ ਹੈ ਉਸ ਨੂੰ ਇਹ ਦੀਪਕ ਗਿਫਟ ਵਗੈਰਾ ਵੀ ਭੇਜਣ ਲੱਗਦਾ ਹੈ। ਜਦੋਂ ਉਸ ਨੂੰ ਕਿਤੇ ਪੈਸਿਆਂ ਦੀ ਲੋੜ ਹੁੰਦੀ ਹੈ ਉਹ ਪੈਸੇ ਵੀ ਭੇਜਦਾ। ਮਨਪ੍ਰੀਤ ਦੇਖਣ ਵਿੱਚ ਬੜੀ ਖੂਬਸੂਰਤ ਸੀ। ਇੱਦਾਂ ਇਹਨਾਂ ਦਾ ਜੋ ਪਿਆਰ ਹੁੰਦਾ ਹੈ ਉਹ ਮੋਬਾਈਲ ਦੇ ਉੱਤੇ ਵੱਧਦਾ ਰਹਿੰਦਾ। Instagram ਰਾਹੀਂ ਜੁੜਦੇ ਨੇ, ਉਸ ਤੋਂ ਬਾਅਦ ਇਹ WhatsApp ਤੇ ਆਉਂਦੇ ਨੇ, ਗੱਲਾਂ ਕਰਦੇ ਨੇ, ਵੀਡੀਓ ਕਾਲ ਚੱਲਦੀ ਆ, ਜਾਣੀ ਐਦਾਂ ਇਹ ਸਿਲਸਿਲਾ ਚੱਲਦਾ ਰਹਿੰਦਾ। ਪਰ ਹੁਣ ਦੀਪਕ ਨੂੰ ਲੱਗ ਰਿਹਾ ਸੀ, ਕਿਉਂਕਿ ਉਸ ਦੀ ਉਮਰ ਹੋ ਚੁੱਕੀ ਸੀ। ਜੋ ਦੀਪਕ ਸੀ ਉਹ Dubai ਦੇ ਵਿੱਚ ਕ੍ਰੇਨ ਚਲਾਉਂਦਾ ਸੀ। ਦੀਪਕ ਨੂੰ ਲੱਗਦਾ ਕਿ ਹੁਣ ਵਿਆਹ ਕਰਵਾ ਲਿੱਤਾ ਜਾਵੇ, ਤਾਂ ਉਹ ਮਨਪ੍ਰੀਤ ਦੇ ਨਾਲ ਗੱਲ ਕਰਦਾ ਕਿ ਆਪਾਂ ਵਿਆਹ ਕਰਵਾ ਲਈਏ। ਤਾਂ ਮਨਪ੍ਰੀਤ ਨੇ ਵੀ ਕਿਹਾ ਕਿ ਕੋਈ ਗੱਲ ਨਹੀਂ, ਆਪਾਂ ਵਿਆਹ ਕਰਵਾ ਲਵਾਂਗੇ। ਇੱਦਾਂ ਹੀ ਸਿਲਸਿਲਾ ਚੱਲਦਾ ਹੈ। ਦੀਪਕ ਕਦੇ ਇਸ ਨੂੰ ਗਿਫਟ ਭੇਜਦਾ ਜਦੋਂ ਕਿਸੇ ਪੈਸੇ ਦੀ ਲੋੜ ਹੁੰਦੀ ਹੈ, ਪੈਸਾ ਭੇਜਦਾ ਤੇ ਵਿਆਹ ਦੀ ਗੱਲ ਵੀ ਇਹਨਾਂ ਦੀ ਚੱਲਦੀ ਰਹਿੰਦੀ ਹੈ। ਜਦੋਂ ਹੁਣ ਦੀਪਕ ਜ਼ਿਆਦਾ ਮਨਪ੍ਰੀਤ ਕੌਰ ਨੂੰ ਕੰਪੈਲ ਕਰਦਾ ਕਿ ਆਪਾਂ ਵਿਆਹ ਕਰਵਾ ਲਈਏ, ਆਪਾਂ ਵਿਆਹ ਦੇ ਬੰਧਨ ਦੇ ਵਿੱਚ ਬੰਧ ਜਾਈਏ। ਹੁਣ ਵੀਡੀਓ ਕਾਲ ਉੱਤੇ ਹੀ, WhatsApp ਤੇ ਉੱਤੇ ਹੀ, ਜਾਣੀ ਕਾਲ ਦੇ ਉੱਤੇ ਹੀ ਜੋ ਮਨਪ੍ਰੀਤ ਕੌਰ ਦਾ ਪਰਿਵਾਰ ਹੁੰਦਾ ਉਹ ਦੀਪਕ ਦੇ ਪਰਿਵਾਰ ਦੇ ਨਾਲ ਗੱਲ ਕਰਦਾ। ਕਦੇ ਵੀ ਇਹ ਇੱਕ ਦੂਜੇ ਦੇ ਨਾਲ ਨਹੀਂ ਮਿਲਦੇ। ਇਹਨਾਂ ਦੀਆਂ ਗੱਲਾਂ ਬਾਤਾਂ ਫੋਨ ਤੇ ਹੀ ਹੁੰਦੀਆਂ ਨੇ ਜਾਂ ਵੀਡੀਓ ਕਾਲ ਤੇ ਇੱਕ ਦੂਜੇ ਨੂੰ ਦੇਖਦੇ ਆ, ਪਰ ਅੱਜ ਤੱਕ ਨਾ ਤਾਂ ਮਨਪ੍ਰੀਤ ਦੀਪਕ ਨੂੰ ਮਿਲੀ ਸੀ ਤੇ ਨਾ ਹੀ ਦੀਪਕ ਦਾ ਪਰਿਵਾਰ ਮਨਪ੍ਰੀਤ ਕੌਰ ਦੇ ਪਰਿਵਾਰ ਦੇ ਨਾਲ ਮਿਲਿਆ ਸੀ। ਜਾਣੀ ਜੋ ਕੁਝ ਸੀ ਉਹ ਮੋਬਾਈਲ ਦੇ ਉੱਤੇ ਹੀ ਸੀ। ਐਦਾਂ ਹੀ ਚੱਲਦਾ ਰਹਿੰਦਾ। ਜੋ ਦੀਪਕ ਹੁੰਦਾ ਹੈ ਉਹ ਜ਼ਿਆਦਾ ਜ਼ੋਰ ਪਾਉਂਦਾ ਮਨਪ੍ਰੀਤ ਕੌਰ ਦੇ ਉੱਤੇ ਕਿ ਆਪਾਂ ਵਿਆਹ ਕਰਵਾ ਲਈਏ, ਆਪਾਂ ਨੂੰ ਬਹੁਤ ਸਮਾਂ ਹੋ ਗਿਆ ਇੱਕ ਦੂਜੇ ਦੇ ਨਾਲ ਜੁੜਿਆਂ ਨੂੰ। ਤੇ ਦੀਪਕ ਨੇ ਮਨਪ੍ਰੀਤ ਕੌਰ ਨੂੰ ਕਈ ਵਾਰ ਕਿਹਾ ਕਿ ਮੈਂ ਆ ਜਾਨਾ Dubai ਤੋਂ, ਆਪਾਂ ਮਿਲਦੇ ਹਾਂ, ਜਾਂ ਮੈਂ ਆਪਣੇ ਪਰਿਵਾਰ ਨੂੰ ਤੇਰੇ ਕੋਲ ਭੇਜਦਾ, ਤੇਰੇ ਪਰਿਵਾਰ ਨਾਲ ਗੱਲਬਾਤ ਕਰਦੇ ਆ। ਪਰ ਮਨਪ੍ਰੀਤ ਕੌਰ ਕਹਿ ਰਹੀ ਸੀ ਕਿ ਐਦਾਂ ਕਰਨ ਨਾਲ ਪੈਸੇ ਅਤੇ ਟਾਈਮ ਦੀ ਬਰਬਾਦੀ ਹੋਵੇਗੀ, ਆਪਾਂ ਸਿੱਧਾ ਵਿਆਹ ਹੀ ਕਰਵਾਵਾਂਗੇ। ਫਿਰ ਜਦੋਂ ਦੀਪਕ ਉਸ ਨਾਲ ਵਿਆਹ ਦੀ ਗੱਲ ਕਰਦਾ ਤਾਂ ਉਹ ਕਹਿ ਦਿੰਦੀ ਹੈ ਕਿ ਮੇਰੇ ਦਾਦੇ ਦੀ ਮੌਤ ਹੋ ਗਈ, ਇਸ ਕਰਕੇ ਆਪਾਂ ਵਿਆਹ ਥੋੜ੍ਹਾ ਲੇਟ ਕਰਵਾਵਾਂਗੇ। ਉੱਦਾਂ ਹੀ ਇਹ ਸਿਲਸਿਲਾ ਚੱਲਦਾ ਰਹਿੰਦਾ ਹੈ ਤੇ ਦੀਪਕ ਮਨਪ੍ਰੀਤ ਕੌਰ ਨੂੰ ਪੈਸੇ ਵਗੈਰਾ, ਗਿਫਟ ਵਗੈਰਾ ਭੇਜਦਾ ਰਹਿੰਦਾ। ਹੁਣ ਦੀਪਕ ਦੇ ਜ਼ਿਆਦਾ ਜ਼ੋਰ ਪਾਉਣ ਤੇ ਮਨਪ੍ਰੀਤ ਕੌਰ ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਆਪਾਂ ਵਿਆਹ ਕਰਵਾ ਲੈਂਦੇ ਹਾਂ ਤੇ ਦੋ ਦਸੰਬਰ ਦੋ ਹਜ਼ਾਰ ਚੌਵੀ ਦਾ ਦਿਨ ਰੱਖ ਲਿੱਤਾ ਜਾਂਦਾ ਹੈ ਕਿ ਇਸ ਦਿਨ ਆਪਾਂ ਵਿਆਹ ਕਰਵਾਵਾਂਗੇ। ਉਸ ਤੋਂ ਬਾਅਦ ਫੇਰ ਇਹਨਾਂ ਦੀ ਗੱਲਬਾਤ ਹੁੰਦੀ ਹੈ, ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਹੁੰਦੀਆਂ, ਉਹ ਵੀ ਵੀਡੀਓ ਕਾਲ ਤੇ ਹੀ ਇੱਕ ਦੂਜੇ ਨੂੰ ਦੇਖ ਰਹੇ ਹੁੰਦੇ ਆ ਕਿ ਕੀ ਕੁਝ ਕਰ ਰਹੇ ਹੋ। ਇੱਦਾਂ ਹੀ ਚੱਲਦਾ ਰਹਿੰਦਾ, ਕੋਈ ਵੀ ਅੱਜ ਤੱਕ ਇੱਕ ਦੂਜੇ ਨੂੰ ਨਹੀਂ ਮਿਲਿਆ ਸੀ। ਤਾਂ ਦੋ ਦਸੰਬਰ ਤੋਂ ਪਹਿਲਾਂ ਹੀ ਜੋ ਮਨਪ੍ਰੀਤ ਕੌਰ ਹੁੰਦੀ ਆ, ਉਹ ਦੀਪਕ ਨੂੰ ਕਹਿੰਦੀ ਆ ਕਿ ਮੇਰੇ ਪਿਤਾ ਜੀ ਬਿਮਾਰ ਹੋ ਗਏ, ਇਸ ਕਰਕੇ ਆਪਾਂ ਨੂੰ ਜੋ ਵਿਆਹ ਦੀ ਡੇਟ ਆ ਉਹ ਅੱਗੇ ਕਰਨੀ ਪਊਗੀ ਤੇ ਮੇਰਾ ਸਾਡਾ ਕਾਫੀ ਖਰਚਾ ਹੋ ਗਿਆ, ਇਸ ਕਰਕੇ ਤੂੰ ਮੈਨੂੰ ਸੱਠ ਹਜ਼ਾਰ ਰੁਪਈਆ ਭੇਜ। ਹੁਣ ਦੀਪਕ ਉਸ ਨੂੰ ਕਹਿੰਦਾ ਕਿ ਕੋਈ ਗੱਲ ਨਹੀਂ, ਮੇਰੇ ਤੇਰੇ ਵਿੱਚ ਕੋਈ ਫਰਕ ਨਹੀਂ। ਉਹ ਸੱਠ ਹਜ਼ਾਰ ਰੁਪਈਆ ਦੀਪਕ ਇਸ ਨੂੰ ਟਰਾਂਸਫਰ ਕਰ ਦਿੰਦਾ ਤੇ ਜੋ ਦਿਨ ਹੁੰਦਾ ਉਹ ਹੁਣ ਛੇ ਦਸੰਬਰ ਦਾ ਰੱਖ ਲਿੱਤਾ ਜਾਂਦਾ ਕਿ ਛੇ ਦਸੰਬਰ ਨੂੰ ਮੋਗਾ ਦੇ ਵਿੱਚ ਇੱਕ ਰੋਜ਼ ਗਾਰਡਨ ਪੈਲਸ ਹੈ, ਉਸ ਜਗ੍ਹਾ ਦੇ ਉੱਤੇ ਤੁਸੀਂ ਬਰਾਤ ਲੈ ਕੇ ਆ ਜਾਇਓ। ਹੈਰਾਨੀ ਵਾਲੀ ਗੱਲ ਇਹ ਹੈ ਕਿ ਕੋਈ ਕਿਸੇ ਨੂੰ ਨਹੀਂ ਮਿਲਿਆ ਸੀ, ਤਿਆਰੀਆਂ ਚੱਲ ਰਹੀਆਂ ਸੀ, ਸਭ ਕੁਝ ਇੱਕ ਦੂਜੇ ਨੂੰ ਵੀਡੀਓ ਕਾਲ ਤੇ ਹੀ ਦਿਖਾਇਆ ਜਾ ਰਿਹਾ ਸੀ। ਛੇ ਦਸੰਬਰ ਆ ਜਾਂਦਾ ਹੈ। ਛੇ ਦਸੰਬਰ ਨੂੰ ਜੋ ਦੀਪਕ ਹੁੰਦਾ ਉਹ ਡੇਢ ਸੌ ਬੰਦਾ ਬਰਾਤ ਦਾ ਲੈ ਕੇ ਆਪਣੇ ਪਿੰਡੋਂ ਚੱਲਦਾ ਮੋਗੇ ਲਈ, ਕਿਉਂਕਿ ਇਹ ਕੁੜੀ ਜੋ ਮਨਪ੍ਰੀਤ ਕੌਰ ਸੀ ਇਹ ਕਹਿ ਰਹੀ ਸੀ ਕਿ ਮੈਂ ਵਕੀਲ ਹਾਂ। ਜੋ ਮਨਪ੍ਰੀਤ ਕੌਰ ਹੁੰਦੀ ਆ ਉਸ ਤੋਂ ਜਦੋਂ ਇਹ ਮੁੰਡਾ ਪੁੱਛਦਾ ਕਿ ਲੋਕੇਸ਼ਨ ਕਿੱਥੇ ਆ, ਲੋਕੇਸ਼ਨ ਸੈਂਡ ਕਰ ਦਿਓ ਜੋ ਇਹ ਰੋਜ਼ ਗਾਰਡਨ ਪੈਲਸ ਹੈ, ਪਰ ਉਹ ਕਹਿੰਦੀ ਹੈ ਕਿ ਇਹ ਨਵਾਂ ਬਣਿਆ ਹੋਇਆ ਪੈਲਸ ਹੈ, ਇਸ ਦੀ ਲੋਕੇਸ਼ਨ ਹਜੇ ਨੈੱਟ ਦੇ ਉੱਤੇ ਨਹੀਂ ਹੈਗੀ, ਪਰ ਤੁਸੀਂ ਜਦੋਂ ਮੋਗੇ ਦੇ ਵਿੱਚ ਆ ਗਏ ਤਾਂ ਸਾਨੂੰ ਦੱਸ ਦੇਣਾ, ਅਸੀਂ ਬੰਦਾ ਭੇਜ ਕੇ ਤੁਹਾਨੂੰ ਅੱਗੇ ਰਿਸੀਵ ਕਰ ਲਵਾਂਗੇ, ਤੁਸੀਂ ਇਸ ਪੈਲਸ ਦੇ ਵਿੱਚ ਆ ਜਾਇਓ। ਦੀਪਕ ਹੁਣ ਡੇਢ ਸੌ ਬੰਦਾ ਲੈ ਕੇ ਬਰਾਤ ਦਾ Nakoder ਤੋਂ ਚੱਲ ਪੈਂਦਾ ਗਾ ਤੇ ਜਦੋਂ ਸਵੇਰੇ ਬਰਾਤ ਚੱਲਣ ਤੋਂ ਪਹਿਲਾਂ ਦੀਪਕ ਦੀ ਮਨਪ੍ਰੀਤ ਕੌਰ ਦੇ ਨਾਲ ਗੱਲ ਹੁੰਦੀ ਆ ਤਾਂ ਉਹ ਕਹਿੰਦੀ ਹੈ ਕਿ ਮੈਂ ਆਪਣੀ ਤਿਆਰੀ ਕਰਵਾ ਰਹੀ ਹਾਂ, ਮੈਂ ਤਿਆਰ ਹੋ ਰਹੀ ਹਾਂ, ਜਾਣੀ ਇੱਦਾਂ ਦੀਆਂ ਗੱਲਾਂ ਹੁੰਦੀਆਂ। ਉਸ ਤੋਂ ਬਾਅਦ ਦੀਪਕ ਡੇਢ ਸੌ ਬੰਦਾ ਲੈ ਕੇ ਚੱਲ ਪੈਂਦਾ ਤੇ ਮੋਗੇ ਦੇ ਵਿੱਚ ਆ ਜਾਂਦਾ ਹੈ। ਜੋ ਜਗ੍ਹਾ ਦੱਸੀ ਹੁੰਦੀ ਹੈ ਕਿ ਤੁਸੀਂ ਇੱਥੇ ਆ ਜਾਣਾ, ਅੱਗੋਂ ਅਸੀਂ ਰਿਸੀਵ ਕਰ ਲਵਾਂਗੇ। ਇਹ ਬਰਾਤ ਹੁਣ ਉਸ ਜਗ੍ਹਾ ਤੇ ਆ ਜਾਂਦੀ ਹੈ ਤਕਰੀਬਨ ਦੁਪਹਿਰ ਦੇ ਬਾਰਾਂ ਵਜੇ। ਇਹ ਬਰਾਤ ਇੱਥੇ ਖੜ੍ਹੀ ਰਹਿੰਦੀ ਹੈ, ਉਡੀਕਦੇ ਰਹਿੰਦੇ ਨੇ ਤੇ ਉਸ ਤੋਂ ਬਾਅਦ ਜੋ ਫੋਨ ਹੁੰਦਾ ਉਹ ਦੀਪਕ ਵੱਲੋਂ ਮਨਪ੍ਰੀਤ ਕੌਰ ਨੂੰ ਕੀਤਾ ਜਾਂਦਾ ਹੈ ਕਿ ਅਸੀਂ ਇਸ ਜਗ੍ਹਾ ਤੇ ਆ ਗਏ, ਤੁਸੀਂ ਆਪਣੇ ਜੋ ਬੰਦੇ ਨੇ ਉਹਨਾਂ ਨੂੰ ਭੇਜ ਦੇਵੋ ਸਾਨੂੰ ਰਿਸੀਵ ਕਰਨ ਲਈ। ਦੀਪਕ ਦੀ ਗੱਲ ਮਨਪ੍ਰੀਤ ਨਾਲ ਹੋ ਜਾਂਦੀ ਹੈ, ਪਰ ਦੀਪਕ ਉੱਥੇ ਡੇਢ ਸੌ ਬੰਦਾ ਲੈ ਕੇ ਉਡੀਕ ਰਿਹਾ ਹੁੰਦਾ ਹੈ ਕਿ ਸਾਨੂੰ ਰਿਸੀਵ ਕਰਨ ਵਾਸਤੇ ਕੋਈ ਆਵੇਗਾ, ਪਰ ਕੋਈ ਨਹੀਂ ਆਉਂਦਾ। ਉਸ ਤੋਂ ਬਾਅਦ ਦੀਪਕ ਫੇਰ ਮਨਪ੍ਰੀਤ ਕੌਰ ਨੂੰ ਕਾਲ ਕਰਦਾ ਹੈ, ਪਰ ਹੁਣ ਮਨਪ੍ਰੀਤ ਕੌਰ ਦਾ ਫੋਨ ਬੰਦ ਆ ਰਿਹਾ ਸੀ। ਉਸ ਤੋਂ ਬਾਅਦ ਜੋ ਦੂਜੇ ਹੋਰ ਫੋਨ ਹੁੰਦੇ ਆ, ਜੋ ਇਸ ਦੇ ਪਰਿਵਾਰ ਵਾਲਿਆਂ ਦੇ ਹੁੰਦੇ ਆ, ਉਹਨਾਂ ਤੇ ਗੱਲ ਕੀਤੀ ਜਾਂਦੀ ਹੈ, ਪਰ ਉਹ ਵੀ ਫੋਨ ਬੰਦ ਆ ਰਹੇ ਸੀ। ਹੁਣ ਇਹ ਸੋਚਿਆ ਜਾਂਦਾ ਹੈ ਕਿ ਜੋ ਇਹਨਾਂ ਨੇ ਪੈਲਸ ਦੱਸਿਆ ਸੀ ਉੱਥੇ ਜਾ ਕੇ ਦੇਖਿਆ ਜਾਵੇ ਕਿ ਉਹ ਪੈਲਸ ਲੱਭਿਆ ਜਾਵੇ ਕਿ ਉੱਥੇ ਵਿਆਹ ਦਾ ਪ੍ਰੋਗਰਾਮ ਹੈ ਜਾਂ ਨਹੀਂ, ਪਰ ਐਦਾਂ ਦੀ ਕੋਈ ਜਗ੍ਹਾ ਹੀ ਨਹੀਂ ਸੀ ਜਿੱਥੇ ਕੋਈ ਵਿਆਹ ਦਾ ਪ੍ਰੋਗਰਾਮ ਹੋਵੇ। ਹੁਣ ਸ਼ਾਮ ਦੇ ਛੇ ਵੱਜ ਜਾਂਦੇ ਆ ਤੇ ਸਾਰੀ ਬਰਾਤ ਜੋ ਹੁੰਦੀ ਆ ਉਹ ਭੁੱਖਣ ਭਾਣੀ ਦੀਪਕ ਦੇ ਨਾਲ ਖੜੀ ਹੁੰਦੀ ਆ, ਕਿਉਂਕਿ ਕੋਈ ਅੱਗੇ ਰਿਸੀਵ ਕਰਨ ਵਾਲਾ ਤਾਂ ਹੈ ਹੀ ਨਹੀਂ ਸੀ। ਹੁਣ ਇਹਨਾਂ ਨੂੰ ਪਤਾ ਲੱਗ ਚੁੱਕਿਆ ਸੀ ਕਿ ਅਸੀਂ ਠੱਗੀ ਦੇ ਸ਼ਿਕਾਰ ਹੋ ਚੁੱਕੇ ਹਾਂ, ਸਾਡੇ ਨਾਲ ਬਹੁਤ ਵੱਡਾ ਧੋਖਾ ਹੋ ਗਿਆ। ਉਸ ਤੋਂ ਬਾਅਦ ਫਿਰ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਪੁਲਿਸ ਵੱਲੋਂ ਵੀ ਆ ਕੇ ਜਾਂਚ ਪੜਤਾਲ ਕੀਤੀ ਜਾਂਦੀ ਹੈ, ਪੁੱਛਗਿੱਛ ਕੀਤੀ ਜਾਂਦੀ ਹੈ ਕਿ ਐਦਾਂ ਦੇ ਨਾਂ ਦੀ ਕੋਈ ਕੁੜੀ ਇੱਥੇ ਰਹਿੰਦੀ ਹੋਵੇ, ਵਕੀਲ ਹੋਵੇ, ਇਹ ਸਭ ਕੁਝ ਪੁੱਛਿਆ ਜਾਂਦਾ, ਪਰ ਐਦਾਂ ਦੀ ਕੋਈ ਵੀ ਕੁੜੀ ਉੱਥੇ ਨਹੀਂ ਮਿਲਦੀ। ਜੋ ਆਸੇ-ਪਾਸੇ ਵਾਲੇ ਹੁੰਦੇ ਆ ਉਹ ਕਹਿੰਦੇ ਆ ਕਿ ਐਦਾਂ ਦਾ ਕੋਈ ਵੀ ਇੱਥੇ ਨਹੀਂ ਰਹਿੰਦਾ। ਤੇ ਹੁਣ ਦੀਪਕ ਨੂੰ ਇਹ ਪਤਾ ਲੱਗ ਚੁੱਕਿਆ ਸੀ ਕਿ instagram ਦੇ ਉੱਤੇ ਜੋ ਕੁੜੀ ਉਸ ਨੂੰ ਮਿਲੀ ਸੀ ਉਹ ਸਭ ਕੁਝ fraud ਸੀ। ਉਹ ਕੁੜੀ ਇਸ ਨੂੰ ਧੋਖਾ ਦੇ ਗਈ, ਗਿਫਟ ਦੇ ਲਾਲਚ ਦੇ ਵਿੱਚ, ਪੈਸਿਆਂ ਦੇ ਲਾਲਚ ਦੇ ਵਿੱਚ ਜੋ ਠੱਗੀ ਸੀ ਉਹ ਦੀਪਕ ਦੇ ਨਾਲ ਹੁਣ ਵੱਜ ਚੁੱਕੀ ਸੀ। ਥਾਣੇਦਾਰ ਹਰਜਿੰਦਰ ਸਿੰਘ ਜੋ ਮੌਕੇ ਤੇ ਆਉਂਦੇ ਨੇ, ਪੁੱਛ ਪੜਤਾਲ ਕਰਦੇ ਨੇ, ਪਰ ਫੋਨ ਤਾਂ ਬੰਦ ਆ ਰਹੇ ਸੀ, ਫੋਨਾਂ ਦੀ ਲੋਕੇਸ਼ਨ ਵੀ ਨਹੀਂ ਚੈੱਕ ਹੋ ਰਹੀ ਸੀ। ਪਰ ਜੋ ਪੁਲਿਸ ਆ ਉਸ ਨੇ ਮਾਮਲਾ ਦਰਜ ਕਰ ਲਿਆ। ਦਰਜ ਕਰਨ ਤੋਂ ਬਾਅਦ ਹੁਣ ਇਸ ਮਾਮਲੇ ਦੀ ਜੋ ਪੜਤਾਲ ਹੈ, ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਪਰ ਜੋ ਦੀਪਕ ਸੀ ਉਹ instagram ਦੇ ਉੱਤੇ ਇੱਕ ਬਹੁਤ ਵੱਡੀ ਠੱਗੀ ਦਾ ਸ਼ਿਕਾਰ ਹੋ ਗਿਆ ਤੇ ਆਪਣੀ ਗਲਤੀ ਕਾਰਨ ਮਜ਼ਾਕ ਦਾ ਪਾਤਰ ਬਣ ਗਿਆ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ, ਕਿੱਦਾਂ ਕਿੱਦਾਂ ਦੇ ਕ੍ਰਾਈਮ ਆਪਣੇ ਸਮਾਜ ਦੇ ਵਿੱਚ ਹੋ ਰਹੇ ਨੇ, ਆਪਣੇ ਆਸੇ-ਪਾਸੇ ਹੋ ਰਹੇ ਨੇ। ਕਿਵੇਂ Social media ਦੇ ਉੱਤੇ ਇੱਕ ਮੁੰਡਾ ਕੁੜੀ ਨੂੰ ਮਿਲਦਾ ਹੈ, ਪਰ ਐਡਾ ਵੱਡਾ ਧੋਖਾ ਉਸ ਦੇ ਨਾਲ ਹੋ ਜਾਂਦਾ ਹੈ ਜਿਸ ਦੀ ਉਸ ਨੇ ਕਦੇ ਕਲਪਨਾ ਵੀ ਨਹੀਂ ਕੀਤੀ ਸੀ ਕਿ ਜੋ ਕੁੜੀ ਉਸ ਨਾਲ ਗੱਲਾਂ ਮਾਰਦੀ ਆ, ਜਿਸ ਕੁੜੀ ਦਾ ਪਰਿਵਾਰ ਉਹ ਉਸ ਦੇ ਪਰਿਵਾਰ ਨਾਲ ਤੇ ਉਸ ਦੇ ਨਾਲ ਗੱਲਾਂ ਮਾਰਦਾ, ਉਹ ਉਸ ਨੂੰ ਐਡਾ ਵੱਡਾ ਧੋਖਾ ਦੇ ਜਾਵੇਗੀ। ਜਦ ਕਿ ਦੀਪਕ ਨੇ ਕਦੇ ਵੀ ਇਹ ਮੁਨਾਸਿਬ ਨਹੀਂ ਸਮਝਿਆ ਕਿ ਕੁੜੀ ਦੇ ਨਾਲ ਮਿਲਿਆ ਜਾਵੇ ਜਾਂ ਆਪਣੇ ਪਰਿਵਾਰ ਨੂੰ ਹੀ ਕੁੜੀ ਦੇ ਨਾਲ ਮਿਲਣ ਵਾਸਤੇ ਭੇਜ ਦਿੱਤਾ ਜਾਵੇ, ਕਿਉਂਕਿ ਉਹ ਖੁਦ ਤਾਂ Dubai ਰਹਿੰਦਾ ਸੀ।
ਇਹ ਗੱਲਾਂ ਉਸ ਨੇ ਕਦੇ ਵੀ ਨਹੀਂ ਸੋਚੀਆਂ। ਇਸ ਲਈ ਜਿਵੇਂ ਮੈਂ ਤੁਹਾਨੂੰ ਕਿਹਾ ਸੀ ਕਿ ਜਾਗਦਿਆਂ ਦੀਆਂ ਕੱਟੀਆਂ ਤੇ ਸੁੱਤਿਆਂ ਦੇ ਕੱਟੇ, ਦੀਪਕ ਨੇ ਅਵੇਸਲੇ ਹੋ ਕੇ ਇਹ Social media ਸਾਈਟ ਦਾ ਇਸਤੇਮਾਲ ਕੀਤਾ, ਉੱਥੋਂ ਕੁੜੀ ਦੇ ਨਾਲ ਦੋਸਤੀ ਕੀਤੀ, ਪਰ ਉਹ ਬਹੁਤ ਵੱਡੀ ਠੱਗੀ ਦਾ ਸ਼ਿਕਾਰ ਵੀ ਹੋ ਗਿਆ ਤੇ ਨਾਲ ਜੋ ਉਸ ਦੇ ਡੇਢ ਸੌ ਬੰਦਾ ਬਰਾਤ ਦਾ ਆਇਆ ਸੀ, ਉਸ ਅੱਗੇ ਉਹ ਮਜ਼ਾਕ ਦਾ ਪਾਤਰ ਵੀ ਬਣ ਗਿਆ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।